ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਆਪਣੇ ਜਗਸੀਰ ਸ਼ਰਮਾ ਮੰਡੇਰ ਤੇ ਆਪਣੇ ਸਾਥੀ ਸੇਵਾਦਾਰ ਵੀਰ ਹਾਜ਼ਰ ਨੇ ਜੀ। ਲੈ ਵੀ ਚੱਕ ਲੈ ਗੱਦੇ ਮੁੰਡਿਓ।
ਚੱਕ ਲੈ ਵੀ, ਚੱਕ ਲਿਆ।
ਹਾਂ, ਆਪਣੀ ਸੰਗਤ ਤਿਆਰ ਹੋ ਕੇ ਆਪਣੇ ਬਾਰਗੇ ਸ਼ਰਮਾ ਇਲੈਕਟ੍ਰੀਸ਼ਨ ਸਟੋਰ ਆ। ਇੱਧਰ ਆਪਣੇ ਲਛਮਣ ਦਾਸ ਜੀ ਨੇ, ਇਹਨਾਂ ਦੇ ਪੁੱਤਰ ਜੀ ਚਲੇ ਗਏ, ਇਹਨਾਂ ਦੇ ਕਰਮਾਂ 'ਚ ਹੈ ਨਹੀਂਗਾ ਹੈ। ਹਾਂ, ਐ ਵੀ ਹੁਣ ਇਹਨਾਂ ਦੇ ਸਿਰ ਤੇ ਅਸੀਂ ਪਿੰਡ ਮੰਡੇਰ ਸਾਡਾ ਨਗਰ ਆ, ਚੱਲ ਚੱਕਿਆ ਤੇ ਸਾਰੇ ਪਿੰਡ ਦੇ ਨੌਜਵਾਨ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਨਿੱਕੀਆਂ ਜਿੰਦਾਂ ਵੱਡੇ ਚੱਕ ਕੇ ਤੇ ਗੱਦੇ ਗੁੱਦੇ ਧਰ ਚੁੱਕੇ ਨੇ ਜੀ, ਝੋਲੇ ਬੈਗ।
ਢਿੱਲੋਂ ਢਿੱਲੋਂ ਦੂਜੇ ਲੋਟਾ। ਦੁਬਾਰੇ ਕੋਲੇ ਆ, ਕੋਲੇ ਆ।
ਸੋਨੀਆ।
ਬੋਲੇ ਸੋਨਿਆਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਆਪਾਂ ਲੈ ਕੇ ਚੱਲਦੇ ਹਾਂ ਪਿੰਡ ਮੰਡੇਰ ਦੇ ਵਿੱਚ, ਜਿੱਥੇ ਗੁਰੂ ਦੀਆਂ ਫੌਜਾਂ ਵੱਲੋਂ ਲੰਗਰ ਲਗਾਇਆ ਗਿਆ ਹੈ। ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਪਿੰਡ ਮੰਡੇਰ ਦੇ ਵਿੱਚ ਬਾਬਾ ਗੁਰੂ ਦੀਆਂ ਫੌਜਾਂ ਵੱਲੋਂ ਲੰਗਰ ਲਗਾਇਆ ਗਿਆ, ਜੋ ਕਿ ਪਿਛਲੇ ਸਮੇਂ ਤੋਂ ਲਗਾਤਾਰ ਇਹ ਲੰਗਰ ਲਗਾਇਆ ਜਾਂਦਾ ਵੱਖ-ਵੱਖ ਜਗ੍ਹਾ ਤੇ। ਐਤਕੀ ਧਰਮਸ਼ਾਲਾ ਸੜਕ ਦੇ ਉੱਪਰ ਮੰਡੇਰਾ ਤੋਂ ਕੁੱਲਰੀਆਂ ਬਰੇਟਾ ਰੋਡ ਦੇ ਉੱਪਰ ਲਗਾਇਆ ਗਿਆ ਹੈ। ਬਾਬਾ ਸਤਨਾਮ ਸਿੰਘ ਜੀ ਖਾਲਸਾ ਗੁਰੂ ਦੀਆਂ ਫੌਜਾਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹ ਸੇਵਾਦਾਰ ਵੀਰ ਦਿਨ ਰਾਤ ਸੇਵਾ ਕਰ ਰਹੇ ਨੇ ਲਗਾਤਾਰ। ਆਪਣੇ ਸੇਵਾਦਾਰ ਵੀਰ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਪ੍ਰਸਾਦਾ ਪਾਣੀ ਤਿਆਰ ਕੀਤਾ ਜਾ ਰਿਹਾ ਹੈ। ਤੇ ਪਹਿਲਾਂ ਸਬਜ਼ੀ ਵੀ ਤਿਆਰ ਕੀਤੀ ਜਾ ਰਹੀ ਹੈ, ਜੋ ਕਿ ਲੰਗਰ ਪ੍ਰਸਾਦਾ ਤਿਆਰੀ ਚੱਲ ਰਹੀ ਹੈ। ਤੇ ਸਾਰੀ ਪ੍ਰਬੰਧ ਤੇ ਆਲੂ ਪਰੌਂਠੇ ਬਣਾਉਣ ਵਾਸਤੇ ਸੇਵਾਦਾਰ ਸੇਵਾ ਨਿਭਾ ਰਹੇ ਨੇ ਜੀ। ਤੇ ਬਾਬਾ ਜੀ ਵੱਲੋਂ ਤੇ ਸਾਰਾ ਪ੍ਰਬੰਧ ਉਰੇ ਰੱਖਿਆ ਹੋਇਆ ਤੇ ਸਾਹਮਣੇ ਜੋ ਕਿ ਲੰਗਰ ਵਾਸਤੇ ਲੰਗਰ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਪਾਣੀ ਦਾ, ਰੋਟੀ ਪਾਣੀ ਦਾ, ਹਰ ਇੱਕ ਚੀਜ਼ ਦਾ ਪ੍ਰਬੰਧ ਹੈ ਜੀ। ਤੇ ਸੰਗਤਾਂ ਬਾਹਰੋਂ ਅੰਦਰੋਂ ਆ ਕੇ ਪ੍ਰਸਾਦਾ ਪਾਣੀ ਛਕੋ ਜੀ। ਸਾਰਿਆਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਬਾਬਾ ਸਤਨਾਮ ਸਿੰਘ ਜੀ ਦਾ ਤੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕੋਟੀ ਕੋਟੀ ਪ੍ਰਣਾਮ ਹੈ ਜੀ। ਤੇ ਆਪਣੇ ਵੱਖ-ਵੱਖ ਸੇਵਾਦਾਰ ਜੋ ਕਿ ਦੁੱਧ ਦੀ ਸੇਵਾ ਨਿਭਾਈ ਜਾ ਰਹੀ ਹੈ ਤੇ ਵੱਖ-ਵੱਖ ਕਮਰਿਆਂ ਦੇ ਵਿੱਚ ਲੰਗਰ ਦੇ ਭੰਡਾਰੇ ਭਰਪੂਰ ਨੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆ ਜਾਓ, ਆਪਾਂ ਲੈ ਕੇ ਚੱਲਾਂਗੇ ਤੁਹਾਨੂੰ ਸਰਹੰਦ। ਵੀਡੀਓ ਨੂੰ ਦੇਖਦੇ ਰਹੋ ਤੇ ਸਾਰੀਆਂ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਹੋਰ ਵੀ ਗੁਰੂ ਚਰਨਾਂ ਦੇ ਨਾਲ ਆਪਾਂ ਦਿਖਾਉਂਦੇ ਰਹੀਏ ਜੀ। ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਫਤਿਹਗੜ੍ਹ ਸਾਹਿਬ ਜਾਣ ਵਾਸਤੇ ਇਹ ਟਰੈਕਟਰ ਸੰਗਤ ਵਾਸਤੇ ਤਿਆਰ ਕਰਦਾ ਹੋਇਆ ਹਰਨੇਕ ਸਿੰਘ ਮੈਂਬਰ ਜੀ, ਜਿਨ੍ਹਾਂ ਦਾ ਟਰੈਕਟਰ ਸੰਗਤ ਨੂੰ ਲੈ ਕੇ ਪ੍ਰਣਾਮ ਸ਼ਹੀਦਾਂ ਨੂੰ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਦੇਖ ਰਹੇ ਹੋ ਜਿਸ ਦੇ ਵਿੱਚ ਪਰਾਲੀ ਪਰੂਲੀ। ਚੱਲ ਚੱਲ, ਚਲੋ ਜੀ, ਚਲੋ ਜੀ। ਪਰਾਲੀ ਟਰਾਲੀ ਦੇ ਵਿੱਚ ਧਰ ਕੇ ਤੋਂ ਬਾਅਦ ਗੱਦੇ ਗੁੱਦੇ ਡੇਗਣੇ ਨੇ ਇਹਦੇ ਵਿੱਚ ਤੇ ਪੂਰਾ ਤਰਪਾਲ ਦਾ ਪ੍ਰਬੰਧ ਕਰਕੇ ਹੁਣ ਇਹਨੂੰ ਅੱਜ ਦੇ ਦਿਨ ਖੜਾ ਦੇਣਾ ਤੇ ਸਵੇਰੇ ਦਰਸ਼ਨਾਂ ਲਈ ਚਾਲੇ ਪਾ ਦੇਣੇ ਨੇ ਫਤਿਹਗੜ੍ਹ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਆਪਣੇ ਜਗਸੀਰ ਸ਼ਰਮਾ ਮੰਡੇਰ ਤੇ ਆਪਣੇ ਸਾਥੀ ਸੇਵਾਦਾਰ ਵੀਰ ਹਾਜ਼ਰ ਨੇ ਜੀ। ਲੈ ਵੀ ਚੱਕ ਲੈ ਗੱਦੇ ਮੁੰਡਿਓ।
ਚੱਕ ਲੈ ਵੀ, ਚੱਕ ਲਿਆ ਜੀ।
ਹਾਂ, ਆਪਣੀ ਸੰਗਤ ਤਿਆਰ ਹੋ ਕੇ ਆਪਣੇ ਬਾਹਰ ਗਏ ਸ਼ਰਮਾ ਇਲੈਕਟ੍ਰੀਸ਼ਨ ਸਟੋਰ ਆ। ਇੱਧਰ ਆਪਣੇ ਲਛਮਣ ਦਾਸ ਜੀ ਨੇ, ਇਹਨਾਂ ਦੇ ਪੁੱਤਰ ਜੀ ਚਲੇ ਗਏ, ਇਹਨਾਂ ਦੇ ਕਰਮਾਂ 'ਚ ਹੈ ਨਹੀਂਗਾ ਹੈ। ਹਾਂ, ਐ ਵੀ ਹੁਣ ਇਹਨਾਂ ਦੇ ਸਿਰ ਤੇ ਅਸੀਂ ਪਿੰਡ ਮੰਡੇਰ ਸਾਡਾ ਨਗਰ ਆ, ਚੱਲ ਚੱਕਿਆ ਤੇ ਸਾਰੇ ਪਿੰਡ ਦੇ ਨੌਜਵਾਨ
ਬਣਾਵਾਂਗੇ, ਰੀਲ ਬਣਾਵਾਂਗੇ, ਗਾਣਾ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਨਿੱਕੀਆਂ ਜਿੰਦਾਂ ਵੱਡੇ ਸਾਕੇ ਤੇ ਗੱਦੇ ਗੁੱਦੇ ਧਰ ਚੁੱਕੇ ਨੇ ਜੀ, ਝੋਲੇ ਬੈਗ।
ਫੋਨ ਹੈ। ਉਹ ਕੇਰਾ ਤਾਂ
ਲੈ ਵੀ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੈ ਵੀ ਪਿਆਰੀ ਸੰਗਤ ਜੀ, ਸਾਡੇ ਸ਼ਰਮਾ ਜੀ, ਕੋਟੀਆ ਰਾਮ ਜੀ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਆਪਣੀ ਪਿੰਡ ਨਗਰ ਦੇ ਨੌਜਵਾਨ ਵੀਰ ਪੱਪੂ ਜੀ, ਕਰਮਜੀਤ ਜੀ, ਹੈਂ, ਚੱਲਦੇ ਆ ਸੰਗਤ ਜੀ, ਆਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਵਾਹਿਗੁਰੂ ਸਭ ਨੂੰ ਮੱਤ ਬਖਸ਼ੇ।
ਉਹਦੇ ਨਾਲ ਹੱਥ ਖੜੇ ਹੋ
ਤੇ ਆਪਾਂ ਚੱਲਿਆ ਪਿੰਡ ਮੰਡੇਰ ਤੋਂ ਫਤਿਹਗੜ੍ਹ ਸਾਹਿਬ, ਆਪਣੇ ਨਾਲ ਸਾਰੇ ਸਾਥੀ ਵੀਰ ਨੇ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ ਜੀ। ਆਪਣੇ ਨਾਲ ਬਾਲੂ ਜੀ, ਇਹ ਆਪਣਾ ਰਵੀ ਖਾਲਸਾ ਜੀ ਹੈ, ਜੋ ਕਿ ਆਪਣੇ ਪਿੱਛੇ ਡੈਕ ਕੋਲੇ ਸੇਵਾ ਨਿਭਾ ਰਹੇ ਨੇ ਜੀ, ਡੈਕ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਆਪਣੇ ਨੌਜਵਾਨ ਸਾਥੀ ਵੀਰ ਜਾਣ ਤੋਂ ਪਹਿਲਾਂ ਆਪਣੇ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਹੋਏ ਤੇ ਨਮਸਕਾਰਾਂ ਕਰਦੇ ਹੋਏ ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਸਾਥੀਓ। ਸਤਿਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ। ਹੇ ਮੇਰੇ ਮਾਲਕ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਲੈ ਪਿਆਰੀ ਸੰਗਤ ਜੀ, ਜੋ ਕਿ ਆਪਣੇ ਪਿੰਡ ਦੇ ਵਿੱਚ ਆਪਣੇ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਦੇ ਪ੍ਰਕਾਸ਼ ਬਿਰਾਜਮਾਨ ਹੁੰਦੇ ਨੇ, ਮਾਤਾ ਭੈਣਾਂ ਮੂਹਰੇ ਸੇਵਾ ਨਿਭਾਉਂਦੀਆਂ ਨੇ ਜੀ। ਤੇ ਅੱਜ ਆਪਣੇ ਸੁਖਦੇਵ ਸਿੰਘ, ਸੀਤਾ ਸਿੰਘ ਪੁੱਤਰ ਮਹਿੰਦਰ ਫੌਜੀ ਕੇ ਜਾਣਾ ਜੀ, ਜੋ ਕਿ ਸੰਗਤਾਂ ਮਾਤਾ ਭੈਣਾਂ ਸਪੈਸ਼ਲ ਡਿਊਟੀ ਨਿਭਾ ਰਹੀਆਂ ਨੇ ਜੀ ਸਾਫ ਸਫਾਈ ਦੀ।
ਦੁਬਾਰੇ ਕੋਲੇ ਆ, ਕੋਲੇ ਆ। ਬੋਲੇ ਸੋ ਨਿਹਾਲ।
ਲੈ ਪਿਆਰੀ ਸੰਗਤ ਜੀ, ਇਹ ਆਪਣੇ ਸਾਥੀ ਵੀਰ ਜੋ ਕਿ ਇਹ ਕਲੀ ਦੀ ਸੇਵਾ ਨਿਭਾਉਂਦੇ ਨੇ, ਜਿੱਥੇ ਆਪਣੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੁੰਦੇ ਨੇ ਜੀ। ਉਦੋਂ ਪਹਿਲਾਂ ਇਹ ਮਾਤਾ ਭੈਣਾਂ ਪਹਿਲਾਂ ਝਾੜੂ ਦੀ ਸੇਵਾ ਨਿਭਾਉਂਦੀਆਂ ਨੇ ਤੇ ਇਹ ਵੀਰ ਕਲੀ ਦੀ ਸੇਵਾ ਨਿਭਾਉਂਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਸਾਥੀਓ।